ਹਾਂਜੀ, ਸਤਿ ਸ੍ਰੀ ਅਕਾਲ ਜੀ ਕਿਸਾਨ ਵੀਰੋ, ਸਵਾਗਤ ਹੈ ਜੀ ਤੁਹਾਡਾ ਆਪਣੇ Aulakh Dairy Farm channel ਤੇ। ਕਿਸਾਨ ਵੀਰੋ, ਅੱਜ ਦੀ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ ਆਪਾਂ, ਤੁਸੀਂ ਸਕਰੀਨ ਤੇ ਇੱਕ ਗਊ ਵੇਖ ਰਹੇ ਆ, ਜਿਹੜੀ ਬਾਈਆਂ ਦੇ ਦੱਸਣ ਮੁਤਾਬਕ 2 ਤੋਂ 2.5 ਮਹੀਨੇ ਹੋ ਗਏ ਜਿਹੜੀ ਵੈੜ ਨੂੰ ਸੂਈ ਨੂੰ। ਤੇ ਮਗਰ ਜਿਹੜੀ ਜਰਸੀ ਹੈ ਕਿਸਾਨ ਵੀਰ, ਵੱਛੀ ਹੈ ਜਿਹੜੀ, ਬਹੁਤ ਸੋਹਣੀ ਜਰਸੀ ਵੱਛੀ ਹੈ ਜੀ। ਤੇ ਗਊ ਜ਼ਿਆਦਾ ਜਾਣਕਾਰੀ ਜਿਹੜੀ ਆਪਾਂ ਬਾਈ ਜੀ ਤੋਂ ਲੈ ਕੇ ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ ਜਿਹੜੀ ਵੀਡੀਓ ਹੈ ਤੁਹਾਨੂੰ ਆਪਾਂ ਪ੍ਰੋਪਰ ਵਿਖਾ ਦੇਣੀ ਹੈ। ਬੜੀ ਸੋਹਣੀ ਵਹਿੜ ਹੈ, ਜਰਸੀ ਕ੍ਰੋਸ ਚ ਪੈਂਦੀ ਹੈ, ਕੱਦ ਕਾਠ ਪੂਰਾ ਹੈ ਤੇ ਥਣ ਲੇਵੇ ਦੀ ਸੋਹਣੀ ਹੈ। ਤੇ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ ਕਿਸਾਨ ਵੀਰੋ, ਆਪਾਂ ਆਪਣੇ ਪਿੰਡ ਬੀਲੇ ਵਾਲੇ ਤੋਂ ਬਣਾ ਰਹੇ ਹਾਂ ਤੇ ਬੜੀ ਸੋਹਣੀ ਤੁਹਾਨੂੰ ਸਕਰੀਨ ਤੇ ਵਹਿੜ ਦਿਖਾ ਰਹੇ ਹਾਂ। ਥਣ ਜਿਹੜਾ ਕਹਿਰਾ ਕਹਿਰਾ ਹੈ ਤੇ ਬਾਕੀ ਜਿਹੜੀ ਜ਼ਿਆਦਾ ਜਾਣਕਾਰੀ ਆਪਾਂ ਤੁਹਾਨੂੰ ਬਾਈ ਜੀ ਤੋਂ ਲੈ ਕੇ ਦੱਸਦੇ ਹਾਂ। ਮਗਰ ਵੱਛੀ ਹੈ, ਵੱਛੀ ਤੇ ਮਿਲਦੀ ਹੈ ਕਿਸਾਨ ਵੀਰੋ। ਬੜੀ ਸੋਹਣੀ ਵਹਿੜ ਹੈ, ਜ਼ਿਆਦਾ ਜਾਣਕਾਰੀ ਜਿਹੜੀ ਬਾਈ ਤੋਂ ਲੈ ਕੇ ਦਿੰਨੇ ਤੁਹਾਨੂੰ। ਆਜੋ ਬਾਈ ਜੀ, ਬਾਕੀ ਤੋਰ ਕੇ ਵਿਖਾਉਣੇ ਕਿਸਾਨ ਵੀਰੋ ਤੁਹਾਨੂੰ। ਪਹਿਲਾਂ ਤੋਰ ਦਿਓ ਬਾਈ ਜੀ। ਵੇਖਿਓ ਕਿਸਾਨ ਵੀਰੋ, ਥਣ ਲੇਵੇ ਵਾਲੀ ਵਹਿੜ ਹੈ, ਬੜੀ ਸੋਹਣੀ ਵਹਿੜ ਹੈ, ਫਿਕਸਿੰਗ ਜੀ ਵਾਲਾ ਲੇਵਾ ਤੇ ਥਣ ਮੁੱਠੀ ਵਾਲਾ ਮੋਟਾ ਮੋਟਾ ਥਣ ਲੱਗਿਆ ਕਿਸਾਨ ਵੀਰੋ। ਵੇਖੋ ਜੀ, ਬੜੀ ਸੋਹਣੀ ਵਹਿੜ ਹੈ। ਇੱਧਰ ਨੂੰ ਤੋਰ ਲਿਓ ਬਾਈ ਜੀ। ਵੇਖੋ ਕਿਸਾਨ ਵੀਰੋ, ਵਹਿੜ ਬਹੁਤ ਸੋਹਣੀ ਹੈ। ਜੇ ਕਿਸੇ ਕਿਸਾਨ ਵੀਰ ਨੂੰ ਪਸੰਦ ਆਵੇ ਤੇ ਆਪਾਂ ਬਾਈ ਜੀ ਦਾ ਜਿਹੜਾ ਕੰਟੈਕਟ ਨੰਬਰ ਹੈ ਉਹ ਸਕਰੀਨ ਤੇ ਲਾਵਾਂਗੇ। ਬੜੀ ਸੋਹਣੀ ਵਹਿੜ ਹੈ, ਜਿਹੜੀ ਜ਼ਿਆਦਾ ਜਾਣਕਾਰੀ ਆਪਾਂ ਤੁਹਾਨੂੰ ਬਾਈ ਜੀ ਤੋਂ ਲੈ ਕੇ ਦੇਵਾਂਗੇ। ਤੋਰ ਲੈ ਕਰੀ ਫਿਰ ਪਿਆਲੀ, ਵੀਡੀਓ ਵੱਡੀ ਹੋ ਜੀ, ਪਿੱਛੇ ਹੀ ਮੋੜ ਦਿਓ ਬਾਈ ਜੀ। ਵੇਖੋ ਕਿਸਾਨ ਵੀਰੋ, ਬੜੀ ਸੋਹਣੀ ਵਹਿੜ ਹੈ, ਕੱਦ ਕਾਠ ਵਾਲੀ। ਤੇ ਬਾਕੀ ਜਿਹੜਾ ਕਿਸਾਨ ਵੀਰੋ ਆਪਾਂ ਤੁਹਾਨੂੰ ਦੱਸ ਦਈਏ ਵੀ ਬਾਈ ਜੀ ਦਾ ਵਪਾਰ ਲੈਣ ਦਾ ਕੰਮ ਹੈ ਤੇ ਚੰਗੇ ਸਾਫ ਸੁਥਰੇ ਪਸ਼ੂ ਬਾਈ ਜੀ ਲੈਂਦੇ ਆ। ਪਹਿਲਾਂ ਵੀ ਆਪਾਂ ਵੀਰ ਦੇ ਘਰੋਂ ਇੱਕ ਵੀਡੀਓ ਮੈਂਹ ਦੀ ਪਾਈ ਸੀ ਤੇ ਉਹ ਸੇਲ ਹੋ ਗਈ ਸੀਗੀ। ਤੇ ਅੱਜ ਦੀ ਵੀਡੀਓ 'ਚ ਬੜੀ ਸੋਹਣੀ ਆਪਾਂ ਤੁਹਾਨੂੰ ਵਹਿੜ ਵਿਖਾ ਰਹੇ ਹਾਂ ਕਿਸਾਨ ਵੀਰੋ। ਥਣ ਵੇਖੋ, ਬੜਾ ਸੋਹਣਾ ਸੀਲ ਸਲਾਗਾ। ਆਜੋ, ਜਿਹੜੀ ਜ਼ਿਆਦਾ ਜਾਣਕਾਰੀ ਆਪਾਂ ਤੁਹਾਨੂੰ ਬਾਈ ਜੀ ਤੋਂ ਲੈ ਕੇ ਦੇਈਏ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ।
ਆਪਣੇ ਜੀ ਕੀ ਡਿਟੇਲ ਆ ਗਊ ਦੀ ਜੀ?
ਡਿਟੇਲ ਬਈ 2 ਮਹੀਨਿਆਂ ਦੀ ਸੂਈ ਵੀ ਆ।
ਅੱਛਾ ਜੀ।
ਤੇ 10 ਕਿਲੋ ਦੁੱਧ ਆ।
ਅੱਛਾ ਜੀ।
ਤੇ ਕਹਿਣ ਨੂੰ 11 ਕਿਲੋ ਕਹਿ ਦਈਏ, 10 ਕਿਲੋ ਦੇ ਢੱਬੇ ਮਰਾ ਦਾਂਗੇ ਆਪਾਂ।
ਠੀਕ ਹੈ ਜੀ। ਤੇ ਕੀ ਬਾਈ ਜੀ ਇਹਦਾ ਰੇਟ ਕੀਤਾ ਹੈ?
ਰੇਟ ਇਹਦਾ ਬਾਈ 45,000, ਮਾਣ ਤਾਣ ਹੀ ਹੋਊਗਾ ਇਹਦੇ ਚ।
ਠੀਕ। ਚਲੋ, ਬਾਕੀ ਕਿਸਾਨ ਵੀਰੋ, ਜਿਹੜੀ ਬਾਈ ਜੀ ਨੇ ਜਿਹੜਾ ਮੁੱਲ ਕਰ ਲਿਆ ਤੇ ਮੁੱਲ ਕੋਈ ਵੀ ਫਿਕਸ ਨਹੀਂ ਹੁੰਦਾ। ਜਦੋਂ ਤੁਸੀਂ ਇੱਥੇ ਆਓਗੇ ਜਾਂ ਬਾਈ ਜੀ ਦਾ ਆਪਾਂ ਕੰਟੈਕਟ ਨੰਬਰ ਆ ਜਿਹੜਾ ਸਕਰੀਨ ਤੇ ਲਾਵਾਂਗੇ ਤੇ ਉਹਦੇ ਵਿੱਚੋਂ ਮਾਣ ਤਾਣ ਹੋ ਜਾਂਦਾ ਹੁੰਦਾ ਰੇਟ ਚੋਂ, ਜਦੋਂ ਤੁਸੀਂ ਬਾਈ ਜੀ ਨਾਲ ਕੰਟੈਕਟ ਕਰੋਗੇ। ਤੇ ਵਹਿੜ ਬਹੁਤ ਸੋਹਣੀ ਹੈ ਕਿਸਾਨ ਵੀਰੋ, ਕ੍ਰੋਸ ਅੰਗ ਦੀ ਹੈ ਤੇ ਗਰਮੀ ਘੱਟ ਮਨਾਊਗੀ, ਜਰਸੀ 'ਚ ਵੱਧ ਪੈਂਦੀ ਹੈ ਜੀ, HF 'ਚ ਕ੍ਰੋਸ ਹੈ ਤੇ ਕੱਦ ਕਾਠ ਪੂਰਾ। ਬਾਕੀ ਧੰਨਵਾਦ ਕਿਸਾਨ ਵੀਰੋ, ਮਿਲਦੇ ਆ ਕਿਸੇ ਅਗਲੇ ਵੀਡੀਓ 'ਚ।